ਮਾਂ ਬਾਗ ਚੱਲਾਂਗੇ, ਕਹਿੰਦਾ ਲਾ ਕੇ ਆਵਾਂ ਤਿੰਨ ਚਾਰ ਦਿਨ, ਉਹ ਹਫਤਾ ਦਾ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਮੇਰਾ ਨਾਮ ਅਮਨਦੀਪ ਕੌਰ। ਤੇ ਵੈਸੇ ਤਾਂ ਸਾਡੇ ਕੋਲ ਉਸ ਟਾਈਮ ਸਰਪ੍ਰਾਈਜ਼ ਮਿਲਿਆ ਸਾਨੂੰ ਅੱਜ ਬਹੁਤ ਬੜਾ, ਤੇ ਮੇਰੇ ਦੇਵਰ ਨੇ ਆਉਣਾ ਸੀ ਛੱਬੀ ਤਰੀਕ ਨੂੰ, ਉਹ ਪਰ ਅੱਜ ਹੀ ਆ ਗਿਆ ਚੌਵੀ ਨੂੰ ਹੀ। ਅਸੀਂ ਸੁੱਤੇ ਪਏ ਸੀ ਸਾਰੇ। ਆ ਦੇਖਾ, ਆ ਮੇਰਾ ਸਰਾਣਾ ਪਿਆ, ਇੱਥੇ ਹੀ ਪਈ ਸੀ ਮੈਂ, ਤੇ ਆ ਕੇ ਸਰਪ੍ਰਾਈਜ਼ ਕੀਤਾ। ਤੇ ਹੁਣ ਸਾਰਿਆਂ ਦੇ ਗਿਫਟ ਦੇ ਰਿਹਾ ਸੀ ਉਹ, ਹਨਾ, ਤੇ ਅਸੀਂ ਦੇਖਿਆ ਵੀ, ਹਨਾ। ਅੱਜ ਉਹਨੂੰ ਮਿਲਾਉਂਦੇ ਆ। ਚੱਲ ਹੁਣ ਉਹਨੂੰ ਕਹਿ।
ਆ ਸੌਫਟ।
ਵਾਓ, ਇਹ ਕੌਣ ਲੈ ਕੇ ਆਇਆ ਸਰਗੀ?
ਚਾਹ ਦੇ ਦੀ ਬਾਈ।
ਦੇਵਾ ਵੀ ਛੇ ਹਜ਼ਾਰ ਦਾ ਫੋਨ ਲਿਆ ਅੱਜ।
ਕੌਣ?
ਭਈਆ।
ਚਾਹ ਤੇ ਨਹੀਂ
ਆ ਚਲਾ ਕੇ ਦਿਖਾਇਓ।
ਐਤਕੀ ਨੀ ਵੀਰੇ ਦਿੱਤਾ ਤਾਂ ਹੀ ਤਾਂ ਬਦਲੀ ਦਾ।
ਆ ਡੌਗੀ ਵੀ ਲੈ ਕੇ ਆਇਆ ਪਾਪਾ। ਤੇ ਲੱਤਾਂ ਵੀ ਵਿੰਗੀਆਂ ਕਰਤੀਆਂ ਦੇ।
ਜੇ ਭੱਜ ਗਿਆ ਫਿਰ ਭਾਈ ਕਰਾਉਣਾ ਪੈਸਾ।
ਛੱਡ ਦੇ। ਆ ਦੇਖ।
ਮਾੜਾ ਤਾਂ ਨਹੀਂ ਹੋਇਆ ਬਈ, ਮੈਂ ਟਾਈਮ ਵੱਧ ਲੱਗ ਗਿਆ ਰੂਮ 'ਚ, ਉਹਦੇ ਖਾਈ ਪੀ ਗਿਆ ਵੱਧ, ਉਹਦੇ ਕਰਕੇ ਹੋ ਗਿਆ ਮਾੜਾ ਕੰਮ।
ਉਹ ਗਿਰੂ ਮੁੜੇ।
ਐਤਕੀ ਤਾਂ ਮਾਲਕਾਂ ਨੂੰ ਸਾਫ਼ ਕਿਹਾ ਮੈਂ, ਮਾਂ ਜੀ ਗੱਲ ਸੁਣੋ, ਗੱਡੀ ਖੜਾਉਂਗਾ ਉਦੋਂ ਜਿੱਦਣ ਮੇਰੀ ਟਿਕਟ ਕਰਾ ਲਿਓ। ਉਹ ਕਹਿੰਦੇ ਵੀ ਟਿਕਟ ਹੋ ਗਈ, ਮੈਨੂੰ ਫੋਟੋ ਭੇਜਦੀ ਦੋ ਦਿਨ ਪਹਿਲਾਂ। ਮੈਂ ਜੀ ਠੀਕ ਆ, ਤਾਂ ਰਹਿ ਗਿਆ ਅੱਧਾ ਉਹ ਆ ਗਿਆ।
ਆ ਡੌਗੀ ਆ, ਆ ਕਾਲੇ ਨੇ ਨਾ ਇੱਕ ਸਾਲ ਪਹਿਲਾਂ ਹੀ ਲੈ ਲਿਆ ਸੀ।
ਉਹ ਮਹਾ ਤਾਂ ਅੱਧਾ ਖਰੀਦਿਆ ਜਿਹੜਾ ਵੇਚਿਆ ਨਹੀਂ।
ਇਹ ਦਿਖਾਉਂਦਾ ਹੁੰਦਾ ਸੀ ਵੀ ਸਰਗੀ ਤੇਰੇ ਵਾਸਤੇ ਇਹੀ ਲੈ ਕੇ ਆਉਂਗਾ, ਹਨਾ। ਤੇ ਆਹ ਡੋਲ ਆ, ਇਹ ਡਾਂਸਿੰਗ ਵਾਲੀ ਡੋਲ ਆ ਤੇ ਡਾਂਸ ਕਰਦੀ ਆ।
ਮੈਨੂੰ ਕਹਿੰਦੇ ਫੋਨ ਲੈ ਲੈ ਵੱਢ ਕੇ ਕੰਨ ਤੇ ਮੈਨੂੰ ਫੋਨ ਲੈ ਲੈ, ਰੁਪਿੰਦਰ ਕਹਿੰਦੀ ਫੋਨ ਲੈ ਲਓ ਫੋਨ, ਹਾਂ ਕੁਛ ਹੋਰ ਲੈ ਲੈ ਫੋਨ।
ਤੇ ਇਹ ਸਟੱਡੀ ਕਰ ਰਹੀ ਹੈ, ਪੀ ਐਚ ਡੀ ਕਰ ਚੁੱਕੀ ਆ, ਜਦੇ ਲਾਈ ਹੋਈ ਆ। ਸਰਗੀ ਹੈਪੀ ਆ ਨਾ ਤੂੰ?
ਫੋਨ ਤਾਂ ਮੈਂ ਫੁੱਟੇ ਮੈਂ ਨਾਲ ਸਾਰ ਲੂੰ।
ਬਹੁਤ ਖੁਸ਼ ਆ ਨਾ? Thank you ਕਹੋ ਕਾਲੇ ਪਾਪਾ ਨੂੰ। ਮੇਰੇ ਲਈ ਨਾ ਜਿਹੜਾ ਮੇਰਾ ਦਿਓਰ ਆਇਆ, ਆਹ ਗਿਫਟ ਲੈ ਕੇ ਆਇਆ, ਪਰਫਿਊਮ। ਦੇਖੋ, ਨਾਈਸ, ਇਹਦੀ ਫਰੈਗਨੈਂਸ ਵੀ ਬਹੁਤ ਸੋਹਣੀ ਆ।
ਬਹੁਤ ਸੋਹਣੀ ਆ, ਵੈਰੀ ਨਾਈਸ। ਤੇ ਉਹ ਜਿਹੜੇ ਸਾਰੇ ਨੇ ਨਾ ਜਿਨ੍ਹਾਂ ਵਾਸਤੇ ਗਿਫਟ ਆਏ ਨੇ, ਮੈਂ ਸਾਰਿਆਂ ਦੇ ਦਿਖਾਉਂ, ਉਹ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਤੇ ਕੋਈ ਚੱਕਰ ਨਹੀਂ। ਤੇ ਇਹ ਮੇਰੀ ਨਣਦ ਵਾਸਤੇ, ਜਿਹੜੀ ਸਾਡੀ ਹਰਪ੍ਰੀਤ ਆ, ਉਹਦੇ ਵਾਸਤੇ ਲੈ ਕੇ ਆਇਆ, ਜਿਹੜੀ ਬਲੌਗ ਬਣਾਉਂਦੀ ਆ ਨਾ ਮੇਰਾ, ਕੈਮਰੇ ਦਾ ਚਲਾਉਂਦੀ ਆ, ਐਡਿਟ ਕਰਦੀ ਆ, ਉਹਦੇ ਵਾਸਤੇ ਮੇਰਾ ਦਿਓਰ ਆਹ ਵਾਚ ਲੈ ਕੇ ਆਇਆ।
ਹਾਂ ਬਾਗ ਚੱਲਾਂਗੇ, ਹਾਂ ਲਾ ਕੇ ਆਵਾਂ ਤਿੰਨ ਚਾਰ ਦਿਨ, ਉਹ ਹਫਤਾ ਦਾ ਹੀ।
ਬਾਟੀ ਵਾਸਤੇ ਆ ਟੀ-ਸ਼ਰਟ ਲੈ ਕੇ ਆਇਆ, ਦੇਖ ਕਿੰਨਾ ਸੋਹਣਾ ਕਲਰ ਆ ਨਾ ਬਾਟੀ।
ਹੂੰ, ਬਹੁਤ ਸੋਹਣਾ, ਨਾਈਸ।
ਟਰਾਈ, ਹਾਂ ਟਰਾਈ ਕਰਕੇ ਦੇਖਿਓ।
ਮੈਂ ਟਰਾਈ ਕਰੀਏ
Thank you bro.
ਫਿਰ ਟਾਈਮ।
ਡੋਲੇ ਦਿਖਾਓ ਡੋਲੇ।
ਸੋਹਣੀ ਲੱਗ ਰਹੀ ਹੈ ਨਾ?
ਸੋਹਣੀ ਲੱਗ ਰਹੀ ਆ।
ਹੈ ਵਧੀਆ ਜਿੰਨੀ ਕਿ ਚਾਹੁੰਦੇ ਹੁੰਦੇ ਨੇ।
Thanks ਕਾਲ।
ਉੱਕ ਸਰਗੀ ਨੇ ਨਾ। ਤੇ ਆਹ ਨਾ ਅਹ ਕਾਲਾ ਮੇਰਾ ਦਿਓਰ ਆਇਆ ਜਿਹੜਾ, ਤੇ ਆਹ ਸਾਬਣਾ ਸਰਗੀ ਵਾਸਤੇ ਇੰਨੀਆਂ ਸਾਬਣਾ ਲੈ ਕੇ ਆਇਆ, ਦੇਖ ਜੌਨਸਨ ਬੇਬੀ ਹਨਾ, ਤੇ ਕਾਜੂ। ਵਾਓ, ਇੰਨੇ ਸਰਗੀ ਵਾਸਤੇ ਕਾਲੇ, ਵਾਓ, thank ਯੂ ਵੀਰੇ।
ਅਬ ਬਦਾਮ ਨੇ, ਕਾਜੂ ਨੇ, ਆ ਦੂਜੇ ਬਦਾਮ ਨੇ, ਇਹ ਕੈਂਡੀਜ਼ ਨੇ, ਆਹ ਸਾਬਣ ਨੇ ਜੌਨਸਨ ਬੇਬੀ।
ਹਾਂ, ਆਹ ਕੈਂਡੀਆਂ ਨੇ ਹਨਾ। ਹਾਂ ਹਾਂ, ਛੇ ਸਾਬਣਾ ਸਰਗੀ ਮੈਨੂੰ ਲੱਗਦਾ ਦੋ ਤਿੰਨ ਸਾਲ ਨਹੀਂ ਮੁੱਕਣੀਆਂ ਸਭ ਸਰਗੀ ਤੋਂ ਤਾਂ। ਅਸੀਂ ਸੋਚਿਆ ਸੀ ਵੀ ਇੱਕ ਗੱਡੀ 'ਚ ਐਵੇਂ ਪਰਫਿਊਮ ਵਾਲਾ ਜਹਾਜ਼ ਲਾਵਾਂਗੇ, ਪਰ ਕਾਲੇ ਨੇ ਨਾ ਸੱਚ ਕਰਤਾ ਬਲਵੰਤ ਸਿੰਘ ਨੇ ਵੀ ਹਾਂ ਆਹ ਪਰਫਿਊਮ ਆ, ਇਹ ਲਾਵਾਂਗੇ ਜਾਂ ਤੁਹਾਨੂੰ ਦਿਖਾਵਾਂਗੇ। ਵੈਸੇ ਉੱਪਰੋਂ ਉੱਪਰੋਂ ਦਰਸ਼ਨ ਕਰ ਲਓ ਇਹਦੇ।
ਆ ਆ ਜਹਾਜ਼, ਆ ਜਹਾਜ਼ ਆ ਜਾਂ ਪਰਫਿਊਮ।
ਹਾਂ ਪਰਫਿਊਮ ਆ,
ਹਾਂ,
ਇਹ ਤਾਂ ਗੱਡੀ ਚਲਾਉਣ ਵਾਸਤੇ ਕਾਲਾ ਪਾਪਾ ਲੈ ਕੇ ਆਇਆ।
ਗੱਡੀ ਜਾ ਪੁੱਤ, ਇਹ ਨਾ ਲੱਡੂ ਟੁੱਟ ਜੂਗਾ।
ਉਹ ਇਹਦੀ ਆਹ ਕਿੱਥੇ ਆ? ਜਿੱਦਣ ਗੱਡੀ ਚਲਾਵਾਂਗੇ ਉਦੋਂ ਦਿਖਾਵਾਂਗੇ ਨਾ ਇਹਨਾਂ ਨੂੰ।
ਕੰਮ ਕਰਦੇ ਕਰਦੇ ਅਸੀਂ ਕਾਫੀ ਟਾਈਮ ਲੰਘ ਗਿਆ ਸੀ ਵੀ ਜਦੋਂ ਕਾਲਾ ਆਇਆ ਹੈ ਨਾ, ਤੇ ਗਿਫਟ ਵਗੈਰਾ ਖੋਲ੍ਹਣ 'ਚ ਅਸੀਂ ਸਾਰੀ ਦਿਹਾੜੀ ਬਿਜ਼ੀ ਰਹੇ। ਤੇ ਮੈਂ ਸੋਚਿਆ ਵੀ ਇਹਦੀ ਐਂਡਿੰਗ ਵਲੌਗ ਦੀ ਵੀ ਹੁਣ ਕਰ ਦਿੰਦੀ ਆ। ਤੇ ਬਹੁਤ ਸੋਹਣੇ ਗਿਫਟ ਲੱਗੇ ਸਾਰਿਆਂ ਨੂੰ, ਬਹੁਤ ਸੋਹਣੇ।
ਹਾਂ, ਯੈਸ ਯੈਸ ਯੈਸ।
ਸਰਗੀ ਬਹੁਤ ਖੁਸ਼ ਸੀ ਹੈ ਨਾ ਗਿਫਟ ਦੇਖ ਕੇ। ਇਹ ਮੈਟਰ ਨਹੀਂ ਕਰਦਾ ਵੀ ਗਿਫਟ ਕਿੰਨੇ ਕੁ ਦਾ ਹੈ ਨਾ, ਕਿਹੋ ਜਿਹਾ, ਬੱਚਾ ਖੁਸ਼ ਹੁੰਦਾ ਨਾ ਉਦੋਂ ਉਹ ਚੀਜ਼ ਮੈਟਰ ਕਰਦੀ ਆ ਵੀ ਗਿਫਟ ਕਿੰਨਾ ਕੁ ਸੋਹਣਾ ਲੱਗਿਆ। ਬੱਚਾ ਤਾਂ ਚਾਹੇ ਇੱਕ ਟੋਫੀ 'ਤੇ ਵੀ ਖੁਸ਼ ਹੋ ਜਾਂਦਾ ਹੈ ਨਾ। ਉਹਨੂੰ ਤਾਂ ਸਰਗੀ ਨੂੰ ਤਾਂ ਮੇਰੇ ਨੂੰ ਇੰਨੇ ਗਿਫਟ ਮਿਲੇ ਵੀ ਉਹਦੇ ਖੁਸ਼ੀ ਦਾ ਤਾਂ ਐਂ ਟਿਕਾਣਾ ਜਿਹਾ ਹੀ ਨਹੀਂ ਸੀ ਹੈ ਨਾ। ਫਿਰ ਨਾ ਸਾਰਿਆਂ ਨੂੰ ਵੈਸੇ ਗਿਫਟ ਸੋਹਣੇ ਲੱਗੇ। ਦੋ ਟੇਚੀਆਂ ਸੀ ਕਾਲੇ ਦੀਆਂ, ਇੱਕ ਸਿਰਫ ਬੱਚਿਆਂ ਦੇ ਗਿਫਟਾਂ ਦੀ ਸੀ, ਬੱਚਿਆਂ ਵਾਸਤੇ ਟੌਫੀਆਂ ਵਗੈਰਾ ਸਾਰਾ ਕੁਛ, ਕਾਜੂ ਬਦਾਮ ਸਾਰਾ ਵੀ। ਤੇ ਜਿਵੇਂ ਵਾਚ ਸੀ ਮੇਰੀ ਨਣਦ ਵਾਸਤੇ ਹੈ ਨਾ, ਤੇ ਉਹਦੇ ਵਾਸਤੇ ਵਾਚ ਸੀ, ਪਰਫਿਊਮ ਸੀ।
ਇੱਤਰ ਸੀ ਹੈ ਨਾ, ਦੋ ਤਿੰਨ ਇੱਤਰ ਸੀਗੇ, ਤੇ ਜਿਵੇਂ ਗੱਡੀ 'ਚ ਰੱਖਣ ਵਾਲਾ ਉਹ ਵੀ ਪਰਫਿਊਮ ਜਿਹਾ ਬਹੁਤ ਸੋਹਣਾ, ਫਰੈਗਨੈਂਸ ਜੀ ਉਹਦੀ ਬਹੁਤ ਸੋਹਣੀ ਆ। ਥੋੜ੍ਹਾ ਜਿਹਾ ਡਰੋਪ ਪਾ ਕੇ ਕਹਿੰਦੇ ਕਾਫੀ ਦਿਨ ਚੱਲ ਜਾਂਦਾ ਉਹ। ਤੇ ਬੈਲਟਾਂ ਵਗੈਰਾ ਲਿਆਇਆ ਵੀ ਸਰਗੀ ਨੂੰ ਝੂਟਣ ਵਾਸਤੇ ਰੱਸੀ ਪਾਊਗਾ। ਤੇ ਪਰਫਿਊਮ ਰੁਪਿੰਦਰ ਵਾਸਤੇ ਵੀ ਆ ਤੇ ਮੇਰੇ ਵਾਸਤੇ ਵੀ ਆ, ਆਪਦੇ ਵੀਰੇ ਵਾਸਤੇ ਵੀ ਆ। ਤੇ ਬਹੁਤ ਸੋਹਣੇ ਗਿਫਟ ਲੱਗੇ ਸਾਨੂੰ। ਪਰ ਮੈਨੂੰ ਇਹ ਮੈਟਰ ਕਰਦਾ ਵੀ ਦੋ ਟੇਚੀ ਬੰਦੇ ਕੋਲ ਹੋਣ, ਦੋ ਟੇਚੀ ਸਿਰਫ ਬੱਚਿਆਂ ਦੇ ਹੈ ਨਾ, ਇੱਕ ਟੇਚੀ ਤਾਂ ਸਿਰਫ ਬੱਚਿਆਂ ਦਾ ਸੀ ਵੀ ਸਮਾਨ ਦਾ ਹੀ ਹੈ ਨਾ। ਤੇ ਸਾਰੇ ਜਵਾਕ ਵੀ, ਹਰਪ੍ਰੀਤ ਵੀ, ਉਦੇ ਵੀ, ਸਰਗੀ ਬਹੁਤ ਖੁਸ਼ ਸੀਗੀ ਹੈ ਨਾ ਦੇਖ ਕੇ। ਡੈਡੀ ਵਾਸਤੇ ਬੈਟਰੀ ਲੈ ਕੇ ਆਇਆ, ਜਿਹੜੀ ਮੱਥੇ ਤੇ ਲਾ ਕੇ, ਮੱਥੇ ਤੇ ਟੰਗ ਕੇ ਬੈਟਰੀ ਉਹਦੀ ਉਹ ਨੱਕਾ ਲਾ ਸਕਦੇ ਹਾਂ ਆਪਾਂ ਨੱਕੇ ਵਗੈਰਾ ਤੇ। ਬੰਟੀ ਨੇ ਫੋਨ ਕਰਕੇ ਕਿਹਾ ਸੀ ਉਹਨੂੰ ਵੀ ਮੈਨੂੰ ਬੈਟਰੀ ਲਿਆ ਕੇ ਦੇ, ਤੇ ਲਿਆ ਕੇ ਦਿੱਤੀ ਹੈ। ਟੀ ਸ਼ਰਟ ਵੀ ਬਹੁਤ ਸੋਹਣੀ ਲੱਗੀ। ਤੇ ਅਸੀਂ ਨਾ ਸਾਰੇ ਉਹ ਗਿਫਟਾਂ ਨੂੰ ਦੇਖ ਕੇ ਬਹੁਤ ਖੁਸ਼ ਹੋਏ ਤੇ ਟਾਈਮ ਜਿਹਾ ਹੀ ਨਹੀਂ ਲੱਗਿਆ, ਨਹੀਂ ਤਾਂ ਅਸੀਂ ਤੁਹਾਨੂੰ ਸ਼ੁਰੂ ਤੋਂ ਦਿਖਾਉਂਦੇ ਵੀ ਕਿਵੇਂ ਕਾਲੇ ਕਾਲਾ ਆਇਆ ਤੇ ਕਿਵੇਂ ਅੰਦਰ ਐਂਟਰ ਹੋਇਆ, ਜਾਂ ਜੋ ਜੋ ਵੀ ਅਸੀਂ ਕੇਕ ਵਗੈਰਾ ਵੀ ਕੱਟਿਆ, ਉਹ ਆਪ ਹੀ ਲੈ ਕੇ ਆਇਆ ਸੀ ਤੇ ਸਾਨੂੰ ਤਾਂ ਸਰਪ੍ਰਾਈਜ਼ ਹੀ ਦਿੱਤਾ। ਉਦੋਂ ਫੋਨ ਨਹੀਂ ਸੀ ਜਦੋਂ ਆਇਆ ਉਹ, ਬੰਟੀ ਘਰ ਨਹੀਂ ਸੀ, ਸਾਡੇ ਕੋਲ ਫੋਨ ਨਹੀਂ ਸੀ, ਇਸ ਕਰਕੇ ਫਿਰ ਅਸੀਂ ਉਹ ਕਰਿਆ ਵੀ ਜਦ ਤੋਂ ਸ਼ੁਰੂ ਹੋਏ ਗਿਫਟ ਖੁੱਲ੍ਹਣੇ ਉਦੋਂ ਤੋਂ ਹੀ ਵਲੌਗ ਸ਼ੁਰੂ ਕਰਿਆ। ਮੈਟਰ ਇਹ ਨਹੀਂ ਕਰਦਾ ਹੈਗਾ ਵੀ ਉਹਨੇ ਗਿਫਟ ਲਿਆਂਦੇ, ਉਹਨੇ ਯਾਦ ਰੱਖਿਆ ਨਾ ਸਾਨੂੰ ਉੱਥੇ ਵੀ, ਵੀ ਆਪਦੇ ਭਾਈ ਭਰਜਾਈ ਵੀ ਹੈ ਨਾ ਸਾਨੂੰ ਯਾਦ ਰੱਖਿਆ, ਆਪਦੀ ਭਤੀਜੀ ਨੂੰ ਵੀ ਯਾਦ ਰੱਖਿਆ। ਵੈਸੇ ਤਾਂ ਪਾਪਾ ਕਹਾਉਂਦਾ ਉਹ, ਉਹ ਚਾਚੂ ਨਹੀਂ ਕਹਾਉਂਦਾ ਸਰਗੀ ਤੋਂ, ਤੇ ਉਹ ਵੀ ਰੁਪਿੰਦਰ ਵੀ ਮੰਮਾ ਕਹਾਉਂਦੀ ਆ, ਵੀ ਚਾਚੀ ਨਹੀਂ ਕਹਾਉਂਦੀ ਹੈਗੇ, ਚੱਲ ਚਾਚਾ ਚਾਚੀ ਉਹਨੇ। ਤੇ ਬਹੁਤ ਯਾਨੀ ਕਿ ਮੈਨੂੰ ਸੋਹਣਾ ਲੱਗਿਆ। ਤੁਹਾਡਾ ਧੰਨਵਾਦ, ਮਿਲਦੇ ਆ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।